ਛੇ ਸੌ ਅਠਵੰਜਾ ਦਿਨ ਬਾਅਦ ਟਿੱਬਿਆਂ ਦੇ ਪੁੱਤ ਦੀ ਵਾਪਸੀ। ਪਰਮਾਤਮਾ ਦੀ ਕਿਰਪਾ ਨਾਲ ਟਿੱਬਿਆਂ ਦਾ ਮਾਲਕ ਵਾਪਸ ਆ ਗਿਆ, ਪਰ ਪਰਮਾਤਮਾ ਨੇ ਉਹਨਾਂ ਟਿੱਬਿਆਂ ਨੂੰ, ਉਹਨਾਂ ਮਾਂ-ਪਿਓ ਨੂੰ ਤੇ ਕਰੋੜਾਂ ਲੋਕਾਂ ਨੂੰ ਜੋ ਸਿੱਧੂ ਨੂੰ ਚਾਹੁਣ ਵਾਲੇ ਸਨ, ਉਹਨਾਂ ਨੂੰ ਜੀਣ ਦੀ ਆਸ ਦੇ ਦਿੱਤੀ। ਬੇਸ਼ੱਕ ਉਹ ਵੱਡੇ ਪੈਰੀਂ ਗਿਆ ਤੇ ਛੋਟੇ ਪੈਰੀਂ ਆ ਗਿਆ, ਪਰ ਸ਼ੁਕਰ ਹੈ ਪਰਮਾਤਮਾ ਦਾ। ਇਹ ਖਬਰ ਖੁਦ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਨੇ ਦੱਸੀ। ਉਹਨਾਂ ਨੇ ਆਪਣੇ ਸੋਸ਼ਲ ਅਕਾਊਂਟ ਤੇ ਪੋਸਟ ਪਾਈ ਅਤੇ ਕਿਹਾ, ਸਿੱਧੂ ਦੇ ਫੈਨ ਅਤੇ ਲੋਕਾਂ ਦੀਆਂ ਅਸੀਸਾਂ ਦੇ ਸਦਕਾ ਉਹ ਵੀ ਠੀਕ ਠਾਕ ਹਨ ਤੇ ਬੱਚਾ ਵੀ ਠੀਕ ਹੈ। ਉਹਨਾਂ ਨੇ ਪੋਸਟ ਪਾਈ ਅਤੇ ਕਿਹਾ, ਸਿੱਧੂ ਦਾ ਛੋਟਾ ਭਰਾ ਅੱਜ ਦੁਨੀਆ ਤੇ ਆ ਗਿਆ ਤੇ ਪਰਮਾਤਮਾ ਉਹਨੂੰ ਤਰੱਕੀਆਂ ਤੇ ਲੰਬੀ ਉਮਰ ਬਖਸ਼ੇ। ਛੇ ਸੌ ਅਠਵੰਜਾ ਦਿਨ ਬਾਅਦ ਟਿੱਬਿਆਂ ਦੇ ਪੁੱਤ ਦੀ ਵਾਪਸੀ। ਪਰਮਾਤਮਾ ਦੀ ਕਿਰਪਾ ਨਾਲ ਟਿੱਬਿਆਂ ਦਾ ਮਾਲਕ ਵਾਪਸ ਆ ਗਿਆ, ਪਰ ਪਰਮਾਤਮਾ ਨੇ ਉਹਨਾਂ ਟਿੱਬਿਆਂ ਨੂੰ, ਉਹਨਾਂ ਮਾਂ-ਪਿਓ ਨੂੰ ਤੇ ਕਰੋੜਾਂ ਲੋਕਾਂ ਨੂੰ ਜੋ ਸਿੱਧੂ ਨੂੰ ਚਾਹੁਣ ਵਾਲੇ ਸਨ, ਉਹਨਾਂ ਨੂੰ ਜੀਣ ਦੀ ਆਸ ਦੇ ਦਿੱਤੀ। ਬੇਸ਼ੱਕ ਉਹ ਵੱਡੇ ਪੈਰੀਂ ਗਿਆ ਤੇ ਛੋਟੇ ਪੈਰੀਂ ਆ ਗਿਆ, ਪਰ ਸ਼ੁਕਰ ਹੈ ਪਰਮਾਤਮਾ ਦਾ। ਇਹ ਖਬਰ ਖੁਦ ਸਿੱਧੂ ਮੂਸੇਵਾਲੇ ਦੇ ਪਿਤਾ balkaur singh ਨੇ ਦੱਸੀ। ਉਹਨਾਂ ਨੇ ਆਪਣੇ ਸੋਸ਼ਲ ਅਕਾਊਂਟ ਤੇ ਪੋਸਟ ਪਾਈ ਅਤੇ ਕਿਹਾ, ਸਿੱਧੂ ਦੇ ਫੈਨ ਅਤੇ ਲੋਕਾਂ ਦੀਆਂ ਅਸੀਸਾਂ ਦੇ ਸਦਕਾ ਉਹ ਵੀ ਠੀਕ ਠਾਕ ਹਨ ਤੇ ਬੱਚਾ ਵੀ ਠੀਕ ਹੈ। ਉਹਨਾਂ ਨੇ ਪੋਸਟ ਪਾਈ ਅਤੇ ਕਿਹਾ, ਸਿੱਧੂ ਦਾ ਛੋਟਾ ਭਰਾ ਅੱਜ ਦੁਨੀਆ ਤੇ ਆ ਗਿਆ ਤੇ ਪਰਮਾਤਮਾ ਉਹਨੂੰ ਤਰੱਕੀਆਂ ਤੇ ਲੰਬੀ ਉਮਰ ਬਖਸ਼ੇ।